ਚਲੋ ਜੀ, ਹੋ ਗਿਆ ਗੈਸ ਸਾਫ਼।
ਜੀ ਹੁੰਦਾ ਵਾ ਆਪਣਾ ਗੈਸ ਸਾਫ਼ ਹੁਣ ਰਾਤ ਨੂੰ ਸੌਣ ਵੇਲੇ।
ਇਹ ਸਾਫ਼ ਕਰਨਾ ਪੈਂਦਾ ਗੈਸ, ਤੇ ਇਦਾਂ ਫਿਰ ਨਹੀਂ ਤੇ ਆਟਾ ਜੰਮ ਜਾਂਦਾ ਉੱਪਰ ਇਹਦੇ ਤੇ।
ਮੈਂ ਤਾਂ ਕਦੀ ਸੁਣਿਆ ਨਹੀਂ ਹੁੰਦਾ ਮੰਮੀ।
ਨਹੀਂ ਪੁੱਤ, ਸਾਫ਼ ਸਫਾਈ ਕਰਨੀ ਪੈਂਦੀ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Sukh Vlogs Boparai ਵਿੱਚ ਤੁਹਾਡਾ ਸਵਾਗਤ ਹੈ। YouTube family ਕਿੱਦਾਂ, ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਕੁਲਵੀਰ ਬੋਪਾਰਾਏ ਤੋਂ, ਤੇ ਤੁਹਾਨੂੰ ਪਤਾ ਹੀ ਜਿਹੜੇ ਮੇਰੇ ਬਲੌਗ ਦੇਖਦੇ ਡੇਲੀ ਹਨਾ। ਤੇ ਅੱਜ ਤਰੀਕ ਹੈਗੀ ਆ ਪੱਚੀ, ਦਿਨ ਸੋਮਵਾਰ, ਤੇ ਸ਼ਾਮ ਦਾ ਹੋ ਗਿਆ ਟਾਈਮ। ਦੇਖੋ ਜੀ, ਅੱਜ ਕੋਈ ਵੀ ਬਲੌਗ ਮੈਂ ਅਪਲੋਡ ਨਹੀਂ ਕੀਤਾ। ਬਣਿਆ ਜ਼ਰੂਰ ਸੀ ਪਰ ਮੇਰੇ ਤੋਂ ਐਡਿਟ ਨਹੀਂ ਹੋਇਆ। ਤਾਂ ਸਾਡੇ ਆਏ ਸੀ ਗੈਸਟ, ਤੇ ਇਸ ਕਰਕੇ ਫਿਰ ਉਹਨਾਂ ਦੀ ਆਓ ਭਗਤ ਵਿੱਚ,
ਨਿਊ ਫੋਨ, ਨਿਊ ਫੋਨ।
ਤੇ ਉਹ ਕੱਲ ਬਣਾਵਾਂਗੇ, ਉਹਨਾਂ ਦੀ ਆਓ ਭਗਤ ਵਿੱਚ ਦਿਨ ਲੰਘ ਗਿਆ ਤੇ ਇਦਾਂ ਸੀਗੀ ਤੇ ਟਾਈਮ ਲੱਗਾ ਨਹੀਂ। ਚਲੋ ਕੱਲ ਬਲੌਗ ਆਊਗਾ। ਤੇ ਅੱਜ ਸਵੇਰੇ ਮੇਰੇ ਦੁੱਧ ਉਬਲ ਗਿਆ ਸੀ ਗੈਸ ਤੇ, ਤੇ ਮੈਂ ਗੈਸ ਤੇ ਦੁੱਧ ਰੱਖ ਕੇ ਤੇ ਪਤਾ ਨਹੀਂ ਕਿਹੜੇ ਕੰਮ ਕਰਨ ਚੱਲ ਗਈ, ਤੇ ਉਹ ਮੈਨੂੰ ਚੇਤਾ ਭੁੱਲ ਗਿਆ, ਸਾਰਾ ਹੀ ਦੁੱਧ ਡੁੱਲ ਕੇ ਹਨਾ ਢੇਰੀ ਹੋ ਗਿਆ। ਤੇ ਕੋਈ ਟਾਈਮ ਇਦਾਂ ਹੁੰਦਾ ਆ, ਪਰ ਇੱਕ ਗੱਲ, ਸਾਰੇ ਕੰਮ ਮੈਂ ਕਹਿੰਦੀ ਛੱਡ ਦੋ, ਦੁੱਧ ਜਦੋਂ ਰੱਖਿਆ ਹੋਵੇ ਨਾ ਤੇ ਸਿਰਫ ਦੁੱਧ ਦਾ ਹੀ ਖਿਆਲ ਰੱਖਣਾ ਚਾਹੀਦਾ ਵੀ ਮਿੰਟ ਵੀ ਪਰੇ ਅੱਖ ਦੇ ਝਮੱਕ ਵਿੱਚ ਹੀ ਉਬਲ ਜਾਂਦਾ ਹਨਾ, ਤੇ ਬਹੁਤ ਮੁਸ਼ਕਲ ਹੋ ਜਾਂਦੀ ਹੈ। ਤੇ ਹੁਣ ਕੱਲ ਵਲੌਗ ਅਪਲੋਡ ਕਰਾਂਗੇ ਆਪਣੇ ਚੈਨਲ ਤੇ, ਤਾਂ ਅੱਜ ਨਹੀਂ ਕੋਈ ਐਡਿਟ ਹੋਇਆ ਮੇਰੇ ਤੋਂ ਹਨਾ। ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ ਜੀ, ਓਕੇ ਜੀ।